ਜੇ ਦੂਰ ਜਾਣਾ ਹੁੰਦਾ ਨੇੜੇ ਨੀ ਆਈਦਾ, ਸਾਨੂੰ ਫੁੱਲਾਂ ਵਰਗੀਆਂ ਨੂੰ ਵੇ ਹੱਥ ਨੀ ਲਾਈਦਾ। ਤੂੰ ਦੁਨੀਆ ਵਰਗਾ ਵੇ, ਮੈਂ ਕੁੜੀਆਂ ਵਰਗੀਆਂ, ਮੈਨੂੰ ਤੇਰੀਆਂ ਫਿਕਰਾਂ ਨੇ, ਤੈਨੂੰ ਫਿਕਰ ਕਮਾਈ ਦਾ। ਮੇਰੇ ਵੱਲ ਮੈਂ ਹੀ ਆਂ, ਸਭ ਤੇਰੇ ਵੱਲੇ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ। ਜੇ ਦੂਰ ਜਾਣਾ ਹੁੰਦਾ ਨੇੜੇ ਨੀ ਆਈਦਾ, ਸਾਨੂੰ ਫੁੱਲਾਂ ਵਰਗੀਆਂ ਨੂੰ ਵੇ ਹੱਥ ਨੀ ਲਾਈਦਾ। ਤੂੰ ਦੁਨੀਆ ਵਰਗਾ ਵੇ, ਮੈਂ ਕੁੜੀਆਂ ਵਰਗੀਆਂ, ਮੈਨੂੰ ਤੇਰੀਆਂ ਫਿਕਰਾਂ ਨੇ, ਤੈਨੂੰ ਫਿਕਰ ਕਮਾਈ ਦਾ। ਮੇਰੇ ਵੱਲ ਮੈਂ ਹੀ ਆਂ, ਸਭ ਤੇਰੇ ਵੱਲੇ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ। ਜੇ ਦੂਰ ਜਾਣਾ ਹੁੰਦਾ ਨੇੜੇ ਨੀ ਆਈਦਾ, ਸਾਨੂੰ ਫੁੱਲਾਂ ਵਰਗੀਆਂ ਨੂੰ ਵੇ ਹੱਥ ਨੀ ਲਾਈਦਾ। ਤੂੰ ਦੁਨੀਆ ਵਰਗਾ ਵੇ, ਮੈਂ ਕੁੜੀਆਂ ਵਰਗੀਆਂ, ਮੈਨੂੰ ਤੇਰੀਆਂ ਫਿਕਰਾਂ ਨੇ, ਤੈਨੂੰ ਫਿਕਰ ਕਮਾਈ ਦਾ। ਮੇਰੇ ਵੱਲ ਮੈਂ ਹੀ ਆਂ, ਸਭ ਤੇਰੇ ਵੱਲੇ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ, ਕੱਲਾ ਤੂੰ ਨੀ ਚੱਲਿਆ ਵੇ। ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ। ਜੇ ਦੂਰ ਜਾਣਾ ਹੁੰਦਾ ਨੇੜੇ ਨੀ ਆਈਦਾ, ਸਾਨੂੰ ਫੁੱਲਾਂ ਵਰਗੀਆਂ ਨੂੰ ਵੇ ਹੱਥ ਨੀ ਲਾਈਦਾ। ਤੂੰ ਦੁਨੀਆ ਵਰਗਾ ਵੇ, ਮੈਂ ਕੁੜੀਆਂ ਵਰਗੀਆਂ, ਮੈਨੂੰ ਤੇਰੀਆਂ ਫਿਕਰਾਂ ਨੇ, ਤੈਨੂੰ ਫਿਕਰ ਕਮਾਈ ਦਾ। ਮੇਰੇ ਵੱਲ ਮੈਂ ਹੀ ਆਂ, ਸਭ ਤੇਰੇ ਵੱਲੇ, ਕੱਲਾ ਤੂੰ ਨੀ ਚੱਲਿਆ ਵੇ, ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ। ਕੱਲਾ ਤੂੰ ਨੀ ਚੱਲਿਆ ਵੇ, ਤੇਰੇ ਨਾਲ ਜੱਟੀ ਦੇ ਹਾਸੇ ਵੀ ਚੱਲੇ ਐ।